ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਦੇਖੋ, ਅੱਜ ਮੈਂ ਤੁਹਾਡੇ ਲਈ ਕਿੰਨਾ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਦੇਖਣ ਵਿੱਚ ਜਿੰਨਾ ਆਪਣਾ ਇਹ ਡਿਜ਼ਾਈਨ ਸੋਹਣਾ ਲੱਗਦਾ, ਬਣਾਈ ਵਿੱਚ ਓਨਾ ਹੀ ਜ਼ਿਆਦਾ ਆਸਾਨ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਬਾਰਾਂ ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। ਛੇ ਸਲਾਈਆਂ ਦਾ ਡਿਜ਼ਾਈਨ ਹੈ। ਛੇ ਸਲਾਈਆਂ 'ਚ ਉੱਪਰ ਡਿਜ਼ਾਈਨ ਦੀ ਦੇਖੋ ਜਗ੍ਹਾ ਚੇਂਜ ਹੋ ਜਾਂਦੀ। ਜਿਹੜਾ ਡਿਜ਼ਾਈਨ ਇੱਥੇ ਬਣਿਆ ਫਿਰ ਇੱਥੇ ਬਣਦਾ। ਦੇਖੋ, ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਤੁਸੀਂ ਜਾਣਦੇ ਆ, ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਇੱਥੇ ਮੈਂ ਦੋ ਵਾਰ ਡਿਜ਼ਾਈਨ ਰਿਪੀਟ ਕੀਤਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਚਾਰ ਦੇ ਮਲਟੀਪਲ ਤਿੰਨ ਕੁੰਡੇ ਆਪਾਂ ਵਾਧੂ ਰੱਖਣੇ, ਜਿਵੇਂ ਚਾਰ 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 ਚਾਰ, ਲਾਸਟ ਤੇ ਤਿੰਨ ਕੁੰਡੇ ਵਾਧੂ ਰੱਖ ਲਾਂਗੇ, ਡਿਜ਼ਾਈਨ ਆ ਜਿਹੜਾ ਸੈੱਟ ਹੋ ਜਾਂਦਾ। ਕਿਸੇ ਵੀ ਕਲਰ 'ਚ ਇਹਨੂੰ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪਛਮ ਦੇ ਹਿਸਾਬ ਨਾਲ ਲੈਣੀਆਂ। ਮੈਂ ਇੱਥੇ ਤੁਹਾਨੂੰ ਇਹ ਦਸ ਨੰਬਰ ਸਲਾਈਆਂ ਤੇ ਬਣਾ ਕੇ ਦਿਖਾ ਰਹੀ ਹਾਂ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਪਹਿਲੀ ਸਿਲਾਈ ਆ ਗਈ ਰਾਈਟ ਸਾਈਡ ਤੋਂ। ਦੇਖੋ, ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਹੁਣ ਅੱਗੇ ਆਪਣਾ ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਹੈ ਜਿਹੜਾ ਸ਼ੁਰੂ ਹੋਣਾ, ਤਾਂ ਇੱਕ ਕੁੰਡਾ ਪਹਿਲਾਂ ਆਪਾਂ ਸਿੱਧਾ ਬਣਾ ਲੈਣਾ, ਥ੍ਰੈਡ ਕਰਨਾ ਅੱਗੇ, ਤਿੰਨ ਕੁੰਡੇ ਸਲਿੱਪ। ਦੇਖੋ, ਚਾਰ ਕੁੰਡੇ ਹੋ ਗਏ। ਇਹੀ ਚਾਰ ਚਾਰ ਕੁੰਡਿਆਂ ਨੂੰ ਆਪਾਂ ਇਹ ਪਹਿਲੀ ਸਿਲਾਈ ਤੇ ਰਿਪੀਟ ਕਰਦੇ ਜਾਣਾ, ਠੀਕ ਹੈ। ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ, ਇੱਕ ਦੋ ਤਿੰਨ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਜਿਹੜੇ ਸਲਿੱਪ, ਇੱਕ ਦੋ ਤਿੰਨ, ਥ੍ਰੈਡ ਪਿੱਛੇ ਲਾਸਟ ਵਾਲਾ ਕੁੰਡਾ ਸਿੱਧਾ ਆ ਗਿਆ। ਉਸੇ ਤਰ੍ਹਾਂ ਕੰਨੀ ਵਾਲਾ ਵਾਧੂ ਕੁੰਡਾ ਇਹਨੂੰ ਵੀ ਆਪਾਂ ਸਿੱਧਾ ਬਣਾ ਲਾਂਗੇ। ਦੇਖੋ, ਸਿੱਧੀ ਸਿਲਾਈ, ਇੱਕ ਸਿਲਾਈ ਕੰਪਲੀਟ ਹੋ ਗਈ ਆਪਣੇ ਡਿਜ਼ਾਈਨ ਦੀ। ਦੂਸਰੀ ਸਿਲਾਈ ਰੋਂਗ ਸਾਈਡ, ਉਲਟੇ ਪਾਸੇ ਤੋਂ ਇਹਦੀਆਂ ਸਾਰੀਆਂ ਸਿਲਾਈਆਂ ਆਪਾਂ ਉਲਟੀਆਂ ਹੀ ਬਣਾਉਣੀਆਂ। ਦੇਖੋ, ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਇਸੇ ਤਰ੍ਹਾਂ ਮੈਂ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ ਸਾਰੀ ਸਿਲਾਈ ਉਲਟੀ, ਫਿਰ ਆਪਾਂ ਤੀਸਰੀ ਸਿਲਾਈ ਬਣਾਵਾਂਗੇ।
ਦੂਸਰੀ ਸਿਲਾਈ ਉਲਟ ਪਾਸੇ ਤੋਂ ਸਾਰੀ ਉਲਟੀ ਬਣਾ ਕੇ ਆਪਾਂ ਕੰਪਲੀਟ ਕਰ ਲਈ। ਤੀਸਰੀ ਸਿਲਾਈ ਆ ਗਈ ਆਪਣੀ, ਇੱਕ ਉਤਾਰ ਕੇ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ। ਦੇਖੋ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਸਲਿੱਪ, ਪਹਿਲੀ ਸਿਲਾਈ ਦੀ ਤਰ੍ਹਾਂ ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਸਲਿੱਪ, ਥ੍ਰੈਡ ਅੱਗੇ ਕਰਕੇ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਤਿੰਨ ਕੁੰਡੇ ਸਲਿੱਪ, ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਸਿੱਧਾ, ਕਿਉਂਕਿ ਆਪਣੀ ਸਿੱਧੀ ਸਿਲਾਈ। ਦੇਖੋ, ਦੂਸਰੀ ਸਿਲਾਈ, ਸੌਰੀ, ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਰੋਂਗ ਸਾਈਡ ਤੋਂ ਸਾਰੀ ਉਲਟੀ ਬਣਾ ਲੈਣੀ ਹੈ। ਫਿਫਥ ਰੋ ਰਾਈਟ ਸਾਈਡ ਤੋਂ ਪੰਜਵੀਂ ਸਿਲਾਈ, ਠੀਕ ਹੈ। ਦੇਖੋ, ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਉਸ ਤੋਂ ਬਾਅਦ ਜਿਹੜਾ ਕੁੰਡਾ ਸਿੱਧਾ ਬਣਾਉਣਾ ਬਣਾ ਰਹੇ ਹਾਂ ਆਪਾਂ, ਉਹਨੂੰ ਸਿੱਧਾ ਹੀ ਬਣਾ ਲੈਣਾ। ਹੁਣ ਤਿੰਨ ਕੁੰਡੇ ਜਿਹੜੇ ਸਲਿੱਪ ਹੈ, ਇਹਨਾਂ ਵਿੱਚ ਇੱਕ ਸਿੱਧਾ ਬਣਾ ਲੈਣਾ ਆਪਾਂ, ਠੀਕ ਹੈ, ਇਸ ਤਰ੍ਹਾਂ। ਹੁਣ ਆਪਾਂ ਸਿਲਾਈ ਨੂੰ ਜਿਹੜੇ ਦੋ ਥ੍ਰੈਡ ਆ ਆਪਣੇ ਕੋਲ, ਇਸ ਤਰ੍ਹਾਂ ਜਦੋਂ ਆਪਾਂ ਕੁੰਡੇ ਸਲਿੱਪ ਕੀਤੇ ਸੀ, ਤਾਂ ਇਸ ਤਰ੍ਹਾਂ ਨੀਚੇ ਦੀ ਸਿਲਾਈ ਕੱਢ ਕੇ ਕੁੰਡਾ ਸਿੱਧਾ ਬਣਾ ਲੈਣਾ ਇਸ ਤਰ੍ਹਾਂ, ਠੀਕ ਹੈ। ਫਿਰ ਨੀਚੇ ਦੀ ਸਿਲਾਈ ਲੈ ਆਉਣੀ ਇਸ ਤਰ੍ਹਾਂ, ਫਿਰ ਅਗਲਾ ਕੁੰਡਾ ਵੀ ਸਿੱਧਾ ਬਣਾ ਲੈਣਾ। ਦੇਖੋ, ਇਸ ਤਰ੍ਹਾਂ। ਦੁਬਾਰਾ ਫਿਰ ਉਸੇ ਤਰ੍ਹਾਂ ਜਿਹੜਾ ਕੁੰਡਾ ਸਿੱਧਾ ਬਣਾਇਆ ਸੀ, ਉਹਨੂੰ ਤਾਂ ਆਪਾਂ ਸਿੱਧਾ ਬਣਾ ਲੈਣਾ। ਤਿੰਨ ਕੁੰਡੇ ਜਿਹੜੇ ਸਲਿੱਪ ਕੀਤੇ ਸੀ, ਇਹਨਾਂ ਵਿੱਚੋਂ ਇੱਕ ਕੁੰਡਾ ਸਿੱਧਾ ਇਸ ਤਰ੍ਹਾਂ, ਫਿਰ ਦੋ ਥ੍ਰੈਡ ਆ ਜਿਹੜੇ ਨੀਚੇ ਦੀ ਸਿਲਾਈ ਇਸ ਤਰ੍ਹਾਂ ਲਿਜਾਣੀ ਹੈ, ਵਿਚਾਲੜਾ ਕੁੰਡਾ ਸਿੱਧਾ ਬਣਾ ਕੇ ਨੀਚੇ ਦੀ ਸਿਲਾਈ ਫਿਰ ਲੈ ਆਉਣੀ ਇਸ ਤਰ੍ਹਾਂ। ਦੇਖੋ, ਫਿਰ ਅਗਲਾ ਕੁੰਡਾ ਸਿੱਧਾ, ਠੀਕ ਹੈ। ਤਾਂ ਵਿੱਚ ਇਸ ਤਰ੍ਹਾਂ ਦੋ ਕੁੰਡੇ ਸਿੱਧੇ ਆ ਜਾਣਗੇ, ਇੱਕ, ਦੋ। ਤੀਸਰਾ ਕੁੰਡਾ ਫਿਰ ਉਸੇ ਤਰ੍ਹਾਂ ਬਣਾਉਣਾ, ਇਸ ਤਰ੍ਹਾਂ ਸਿਲਾਈ ਨੂੰ ਫਿਰ ਲੈ ਆਉਣਾ ਆਪਾਂ। ਦੇਖੋ, ਫਿਰ ਇੱਕ ਕੁੰਡਾ ਸਿੱਧਾ, ਠੀਕ ਹੈ। ਉਸ ਤੋਂ ਬਾਅਦ ਫਿਰ ਦੋ ਕੁੰਡੇ ਸਿੱਧੇ, ਇੱਕ, ਦੋ। ਫਿਰ ਜਿਹੜੇ ਦੋ ਥ੍ਰੈਡ ਇਹਨਾਂ ਨੂੰ ਸਿਲਾਈ ਉੱਪਰ ਲੈ ਕੇ ਇਸ ਤਰ੍ਹਾਂ ਕੁੰਡਾ ਬਣਾਉਣਾ ਆਪਾਂ, ਫਿਰ ਸਿਲਾਈ ਇਸ ਤਰ੍ਹਾਂ ਲੈ ਆਉਣੀ ਹੈ, ਠੀਕ ਹੈ। ਫਿਰ ਅਗਲਾ ਕੁੰਡਾ ਸਿੱਧਾ ਬਣਾ ਲੈਣਾ। ਫਿਰ ਉਸ ਤੋਂ ਬਾਅਦ ਇੱਕ, ਦੋ ਕੁੰਡੇ ਸਿੱਧੇ, ਫਿਰ ਉਸੇ ਤਰ੍ਹਾਂ ਦੋ ਥ੍ਰੈਡ ਆ ਜਿਹੜੇ ਸਿਲਾਈ ਉੱਪਰ ਲੈ ਕੇ ਇਸ ਤਰ੍ਹਾਂ ਜਿਹੜਾ ਇਹ ਵਿਚਾਲੜਾ ਕੁੰਡਾ ਇਹਨੂੰ ਬਣਾ ਲੈਣਾ, ਫਿਰ ਕੁੰਡਾ ਇਸੇ ਤਰ੍ਹਾਂ ਲੈ ਆਉਣਾ, ਠੀਕ ਹੈ। ਫਿਰ ਇੱਕ ਕੁੰਡਾ ਸਿੱਧਾ, ਉਸ ਤੋਂ ਬਾਅਦ ਫਿਰ ਦੋ ਕੁੰਡੇ ਸਿੱਧੇ, ਤਾਂ ਤਿੰਨ ਕੁੰਡੇ ਸਿੱਧੇ ਆ ਜਾਂਦੇ ਆਪਣੀ ਇਹ ਵਿਚਾਲੇ, ਠੀਕ ਹੈ। ਫਿਰ ਇਸੇ ਤਰ੍ਹਾਂ ਦੋ ਥ੍ਰੈਡ ਆ ਜਿਹੜੇ ਸਿਲਾਈ ਉੱਪਰ ਲੈ ਕੇ ਵਿਚਾਲੜਾ ਕੁੰਡਾ ਸਿੱਧਾ ਬਣਾ ਲੈਣਾ, ਫਿਰ ਇਸੇ ਤਰ੍ਹਾਂ ਲੈ ਆਉਣਾ, ਠੀਕ ਹੈ। ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਸਿੱਧੇ, ਫਿਰ ਅਗਲਾ ਕੁੰਡਾ ਉਸੇ ਤਰ੍ਹਾਂ, ਵਿਚਾਲੜਾ ਕੁੰਡਾ ਆਪਾਂ ਇਸੇ ਤਰ੍ਹਾਂ ਹੀ ਬਣਾਉਣਾ। ਲਾਸਟ ਤੇ ਆਪਣੇ ਦੋ ਕੁੰਡੇ ਸਿੱਧੇ ਆ ਗਏ ਜਿਵੇਂ ਸਟਾਰਟਿੰਗ ਤੇ ਆਏ ਸੀ। ਲਾਸਟ ਵਾਲਾ ਵਾਧੂ ਕੁੰਡਾ ਸਿੱਧਾ ਬਣਾ ਲਿਆ ਕਿਉਂਕਿ ਸਿੱਧੀ ਸਿਲਾਈ ਦੇਖੋ। ਪੰਜਵੀਂ ਸਿਲਾਈ ਕੰਪਲੀਟ ਹੋ ਗਈ, ਛੇਵੀਂ ਸਿਲਾਈ ਸਾਰੀ ਉਲਟੀ ਬਣਾ ਲੈਣੀ ਹੈ। ਛੇ ਸਿਲਾਈਆਂ ਕੰਪਲੀਟ ਹੋ ਗਈਆਂ, ਸੱਤਵੀਂ ਸਿਲਾਈ ਆ ਗਈ ਰਾਈਟ ਸਾਈਡ ਤੋਂ, ਡਿਜ਼ਾਈਨ ਦੀ ਜਿਹੜੀ ਜਗ੍ਹਾ ਚੇਂਜ ਹੋਊਗੀ, ਠੀਕ ਹੈ। ਜਿਹੜਾ ਹੁਣ ਇਹ ਡਿਜ਼ਾਈਨ ਆਪਣੇ ਇੱਥੇ ਬਣਿਆ, ਇੱਥੇ ਬਣੂਗਾ। ਦੇਖੋ, ਵਾਧੂ ਕੁੰਡਾ ਉਤਾਰੋ ਚਾਹੇ ਬੁਣੋ। ਉਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ ਬਣਾਵਾਂਗੇ ਆਪਾਂ, ਤਾਂ ਜਗ੍ਹਾ ਜਿਹੜੀ ਡਿਜ਼ਾਈਨ ਦੀ ਚੇਂਜ ਹੋ ਜੂਗੀ। ਇੱਕ, ਦੋ, ਤਿੰਨ, ਇਸ ਤਰ੍ਹਾਂ, ਠੀਕ ਹੈ। ਵਾਧੂ ਕੁੰਡਾ ਉਤਾਰ ਕੇ ਤਿੰਨ ਸਿੱਧੇ। ਹੁਣ ਥ੍ਰੈਡ ਕੀਤਾ ਅੱਗੇ, ਤਿੰਨ ਕੁੰਡੇ ਕਰਾਂਗੇ ਸਲਿੱਪ, ਇੱਕ, ਦੋ, ਤਿੰਨ, ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਬਣਾਵਾਂਗੇ ਆਪਾਂ ਸਿੱਧਾ। ਅੱਗੇ ਡਿਜ਼ਾਈਨ ਉਸੇ ਤਰ੍ਹਾਂ ਹੀ ਹੈ। ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ, ਇਸ ਤਰ੍ਹਾਂ। ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ। ਲਾਸਟ ਤੇ ਵੀ ਉਸੇ ਤਰ੍ਹਾਂ ਹੀ ਆ ਗਏ ਆਪਣੇ ਤਿੰਨ ਕੁੰਡੇ ਸਿੱਧੇ ਤੇ ਕੰਨੀ ਵਾਲਾ ਵੀ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ। ਦੇਖੋ, ਅੱਠਵੀਂ ਸਿਲਾਈ ਰੋਂਗ ਸਾਈਡ ਤੋਂ ਸਾਰੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਨੌਵੀਂ ਸਿਲਾਈ ਆ ਗਈ ਹੁਣ ਆਪਣੇ ਡਿਜ਼ਾਈਨ ਦੀ। ਨੌਵੀਂ ਸਿਲਾਈ ਉਸੇ ਤਰ੍ਹਾਂ ਸੱਤਵੀਂ ਸਿਲਾਈ ਦੀ ਤਰ੍ਹਾਂ ਬਣਾਉਣੀ, ਇੱਕ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਇੱਕ, ਦੋ, ਤਿੰਨ ਕੁੰਡੇ ਸਿੱਧੇ, ਇਸ ਤਰ੍ਹਾਂ ਦੇਖੋ। ਥ੍ਰੈਡ ਅੱਗੇ ਤਿੰਨ ਸਲਿੱਪ, ਥ੍ਰੈਡ ਪਿੱਛੇ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਤਿੰਨ ਕੁੰਡੇ ਸਲਿੱਪ, ਇੱਕ ਕੁੰਡਾ ਸਿੱਧਾ। ਲਾਸਟ ਤੇ ਆ ਗਏ, ਤਿੰਨ ਕੁੰਡੇ ਸਿੱਧੇ ਆਉਣਗੇ। ਦੇਖੋ, ਜਿਵੇਂ ਸਟਾਰਟਿੰਗ 'ਚ ਆਏ ਸੀ, ਕੰਨੀ ਵਾਲਾ ਸਿੱਧਾ ਬਣਾ ਲਾਂਗੇ, ਠੀਕ ਹੈ। ਦਸਵੀਂ ਸਿਲਾਈ ਰੋਂਗ ਸਾਈਡ ਤੋਂ ਸਾਰੀ ਉਲਟੀ। ਗਿਆਰ੍ਹਵੀਂ ਸਿਲਾਈ ਡਿਜ਼ਾਈਨ ਦੀ ਇੱਕ ਕੁੰਡਾ ਉਤਾਰਿਆ, ਦੇਖੋ ਇਹ ਵਾਧੂ ਕੁੰਡਾ, ਉਸ ਤੋਂ ਬਾਅਦ ਤਿੰਨ ਕੁੰਡੇ ਆ ਗਏ ਸਿੱਧੇ, ਠੀਕ ਹੈ। ਇਸ ਤਰ੍ਹਾਂ ਹੁਣ ਜਿਹੜੇ ਤਿੰਨ ਕੁੰਡੇ ਸਲਿੱਪ ਕੀਤੇ ਸੀ ਇਹਨਾਂ ਵਿੱਚ ਇੱਕ ਸਿੱਧਾ ਬਣਾਵਾਂਗੇ ਪਹਿਲਾਂ ਆਪਾਂ ਇਸ ਤਰ੍ਹਾਂ। ਹੁਣ ਜਿਹੜਾ ਵਿਚਾਲੜਾ ਕੁੰਡਾ ਹੈ, ਹੁਣ ਜਿਹੜੇ ਆਪਣੇ ਦੋ ਥ੍ਰੈਡ ਹੈ ਸਿਲਾਈ ਦੇ ਉੱਪਰ ਇਸ ਤਰ੍ਹਾਂ ਲੈ ਕੇ ਇਹ ਕੁੰਡਾ ਸਿੱਧਾ ਬਣਾ ਲੈਣਾ, ਫਿਰ ਸਿਲਾਈ ਵਾਪਸ ਫਿਰ ਨੀਚੇ ਦੀ ਇਸ ਤਰ੍ਹਾਂ ਲੈ ਆਉਣੀ ਹੈ। ਵਿਚਾਲੜਾ ਕੁੰਡਾ ਇਸੇ ਤਰ੍ਹਾਂ ਬਣਾਉਣਾ ਆਪਾਂ। ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ, ਠੀਕ ਹੈ। ਜਿਹੜਾ ਕੁੰਡਾ ਸਿੱਧਾ ਬਣਾਉਂਦੇ ਆ ਰਹੇ ਸੀ ਉਹਨੂੰ ਸਿੱਧਾ ਬਣਾ ਲੈਣਾ। ਫਿਰ ਤਿੰਨ ਕੁੰਡੇ ਜਿਹੜੇ ਸਲਿੱਪ ਹੈ ਇਹਨਾਂ ਵਿੱਚ ਇੱਕ ਕੁੰਡਾ ਸਿੱਧਾ ਬਣਾਉਣਾ ਹੈ, ਵਿਚਾਲੜਾ ਕੁੰਡਾ ਉਸੇ ਤਰ੍ਹਾਂ ਦੋ ਥ੍ਰੈਡ ਆ ਜਿਹੜੇ ਨੀਚੇ ਦੀ ਸਿਲਾਈ ਕੱਢ ਕੇ ਕੁੰਡਾ ਬਣਾ ਲੈਣਾ, ਫਿਰ ਵਾਪਸ ਸਿਲਾਈ ਉਸੇ ਤਰ੍ਹਾਂ, ਠੀਕ ਹੈ। ਫਿਰ ਇੱਕ ਕੁੰਡਾ ਸਿੱਧਾ, ਤੇ ਵਿੱਚ ਦੋ ਤਿੰਨ ਕੁੰਡੇ ਸਿੱਧੇ ਆ ਜਾਂਦੇ ਆਪਣੇ। ਚੌਥਾ ਕੁੰਡਾ ਉਸੇ ਤਰ੍ਹਾਂ ਬਣਾਉਣਾ ਆਪਾਂ ਇਸ ਤਰ੍ਹਾਂ, ਫਿਰ ਇੱਕ, ਦੋ, ਤਿੰਨ ਕੁੰਡੇ ਸਿੱਧੇ, ਚੌਥਾ ਕੁੰਡਾ ਉਸੇ ਤਰ੍ਹਾਂ ਬਣਾ ਲੈਣਾ, ਦੇਖੋ। ਫਿਰ ਇੱਕ, ਦੋ, ਤਿੰਨ, ਚੌਥਾ ਕੁੰਡਾ ਫਿਰ ਦੋ ਥ੍ਰੈਡ ਇਸ ਤਰ੍ਹਾਂ ਨੀਚੇ ਦੀ ਸਿਲਾਈ ਕੱਢ ਕੇ ਕੁੰਡਾ ਬਣਾ ਲੈਣਾ, ਵਾਪਸ ਸਿਲਾਈ ਉਸੇ ਤਰ੍ਹਾਂ ਲੈ ਆਉਣੀ, ਇਸ ਤਰ੍ਹਾਂ ਕੁੰਡਾ ਬਣ ਜਾਂਦਾ। ਫਿਰ ਇੱਕ, ਦੋ, ਤਿੰਨ, ਫਿਰ ਉਸੇ ਤਰ੍ਹਾਂ ਲਾਸਟ ਤੇ ਆਪਣੇ ਕੋਲ ਤਿੰਨ, ਚਾਰ, ਇਸ ਤਰ੍ਹਾਂ ਪੰਜ ਕੁੰਡੇ ਸਿੱਧੇ ਆ ਜਾਂਦੇ ਆ, ਦੇਖੋ ਜਿਵੇਂ ਸਟਾਰਟਿੰਗ 'ਚ ਆਪਾਂ ਬਣਾਏ ਸੀ, ਠੀਕ ਹੈ। ਦੇਖੋ ਗਿਆਰਾਂ ਸਿਲਾਈਆਂ ਕੰਪਲੀਟ ਹੋ ਗਈਆਂ, ਬਾਰ੍ਹਵੀਂ ਤੇ ਲਾਸਟ ਸਿਲਾਈ ਉਲਟੀ ਸਾਈਡ ਤੋਂ ਸਾਰੀ ਉਲਟੀ ਬਣਾ ਕੇ ਆਪਾਂ ਕੰਪਲੀਟ ਕਰ ਲੈਣੀ ਹੈ। ਬਾਰਾਂ ਸਿਲਾਈਆਂ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਜਾਂਦਾ। ਛੇ ਸਿਲਾਈਆਂ ਦਾ ਡਿਜ਼ਾਈਨ ਆਪਣਾ, ਛੇ ਸਿਲਾਈਆਂ 'ਚ ਉੱਪਰ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ ਤਾਂ ਬਾਰਾਂ ਸਿਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈ। ਲਓ ਜੀ, ਬਾਰਾਂ ਸਿਲਾਈਆਂ ਕੰਪਲੀਟ ਕਰਨ ਤੋਂ ਬਾਅਦ ਮੈਂ ਉੱਪਰ ਬਾਰਾਂ ਸਿਲਾਈਆਂ ਹੋਰ ਆ ਜਿਹੜੀਆਂ ਕੰਪਲੀਟ ਕਰਤੀਆਂ ਤੇ ਇਸ ਤਰ੍ਹਾਂ ਡਿਜ਼ਾਈਨ ਬਣਦਾ ਆਪਣਾ। ਦੇਖੋ ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।